ਐਡਮਿੰਟਨ 1:30 ਵਜੇ ਵੀ ਪਹੁੰਚੀ ਹੋਈ ਆ ਆਈ ਵਾਸ ਵੇਟਿੰਗ ਫॉर ਯੂ ਗਾਇਸ ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਆ ਸਿਰਫ ਤੁਹਾਡੇ ਆਈ ਡੋਨਟ ਨੋ ਐਨੀਵਨ ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ ਜੇ ਮੈਂ ਇੱਥੇ ਖੜੀ ਆ ਮੈਂ ਸਿਰਫ ਆਪਣੀ ਆਡੀਅנס ਦੇ ਕਰਕੇ ਖੜੀ ਆ ਤੁਹਾਡੇ ਕਰਕੇ ਖੜੀ ਆ ਔਰ ਦੂਸਰੀ ਗੱਲ ਵੈਸੇ ਮੈਂ ਜਵਾਬ ਦੇ ਨਹੀਂ ਹੈਗੀ ਜਵਾਬ ਦੇ ਇਹ ਹੈਗੇ ਆ ਐਗਜੈਕਟਲੀ 1:30 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਆਈ ਵਾਸ ਵੇਟਿੰਗ ਫॉर ਹੋਟਲ ਰੂਮ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ 4:30 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗਦਾ ਬਾਕੀ ਕੋਈ ਗੱਲ ਨਹੀਂ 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 20 ਫੋਟੋ ਵਾਲੇ ਵੇਟ ਕਰ ਰਹੇ ਸੀਗੇ ਮੈਨੂੰ ਕੋਈ ਦੱਸਿਆ ਨਹੀਂ ਉਹਨਾਂ ਦੇ ਰੂਮ ਦੇ ਬਾਹਰ ਬੈਠੇ ਮੇਰੇ ਦੋ ਫ੍ਰੈਂਡਸ ਵੇਟ ਕਰ ਰਹੇ ਸੀਗੇ ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ ਮੈਨੂੰ ਨਹੀਂ ਪਤਾ ਨਹੀਂ ਨਹੀਂ ਤਬੀਅਤ ਬਿਲਕੁਲ ਠੀਕ ਹੈ ਮੈਨੂੰ ਮੇਰੀ ਤਬੀਅਤ ਬਿਲਕੁਲ ਠੀਕ ਸੀ ਆਈ ਵਾਸ ਬਿਟ ਟਾਇਰਡ ਦੇਖੋ ਗੱਲ ਸੁਣੋ ਮੇਰੀ ਦੇਖੋ ਗੱਲ ਸੁਣੋ ਮੇਰੀ ਮੈਂ ਜੇ ਇੱਥੇ ਖੜੀ ਹਾਂ ਮੈਂ ਤੁਹਾਡੇ ਘਰ ਕੇ ਖੜੀ ਹਾਂ ਮੈਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਹੈਗਾ ਆਰਿਆ ਤੇ ਜੋਨੇ ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ ਮੈਂ ਮੈਂ ਸਿਰ ਇਹ ਆਪਦੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਕਿ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈ ਬਣਾ ਹੈਲਿਸ ਰਹੀ ਕਿ ਹੋਟਲ ਤੋਂ ਹਾਂਜੀ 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 ਅਸੀਂ ਪੇ ਕਰਤਾ ਸੀਗਾ ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ ਬਾਟੇ ਆਪਦੇ ਕਿਸੇ ਕੈਲਗਰੀ ਵਾਲੇ ਪ੍ਰੋਮੋਟਰ ਦੇ ਆ ਰਹੇ ਸੀ ਵਰਤੀ ਤੇਰੀ ਦੇ ਮੈਨੂੰ ਲਟਕਣ ਪੱਟਗੇ ਦੁਜਾ ਲਟਦਾ ਕੋਪਰਾ ਮੰਦੀਆ ਨੇ ਕੈਲਗਰੀ ਵਾਲੇ ਪਰੋਣੇ ਜੀ ਜਸੀ ਨਾਇਬ ਨੇ ਤੁਹਾਡੇ ਕੋਲ ਹਾਂਜੀ ਲੱਗੇ ਨੇ ਠੀਕ ਹੈ ਜੀ ਆਹ ਮੇਰੇ ਕੋਲ ਸਬੂਤ ਹੈ ਜਸੀ ਨਾਇਬ ਨੂੰ ਕੈਪਟਨ ਤੋਂ ਟ੍ਰਾਂਸਫਰ ਕਰ but you cannot put people's lives on this here okay okay so just calm down okay yeah just calm down okay just be safe okay okay Everybody just